ਮੈਨੂੰ ਹਮੇਸ਼ਾ ਦਿਮਾਗ 'ਚ ਆਉਂਦਾ ਆਪਣੀ ਜਿੱਦਾਂ ਸਿੱਖ ਹਿਸਟਰੀ ਦਾ, ਰਾਈਟ? ਜਿੱਦਾਂ ਗੁਰੂ ਨਾਨਕ ਜੀ ਹੋਏ, ਉਹਦੇ ਬਾਅਦ ਹੋਰ ਗੁਰੂ ਆਏ, ਰਾਈਟ?
ਹੂੰ
ਤੁਸੀਂ ਕਹਿੰਦੇ ਹੋ ਕਿ ਗੁਰੂ ਨਾਨਕ ਜੀ ਦੇ ਜਿਹੜੇ ਸਨ ਸੀਗੇ, ਉਹਨਾਂ ਨੂੰ ਗੱਦੀ ਨਹੀਂ ਦਿੱਤੀ ਗਈ, ਤੇ ਪਹਿਲੇ ਮਤਲਬ ਪਹਿਲੇ ਜਿਹੜੇ ਗੁਰੂ ਸੀਗੇ ਤਾਂ ਗੁਰਗੱਦੀ ਬਾਹਰ ਦਿੱਤੀ ਗਈ ਸੀਗੀ ਆਪਣੇ ਮਤਲਬ ਇਮੀਡੀਏਟ ਫੈਮਿਲੀ ਤੋਂ, ਰਾਈਟ?
ਹੂੰ ਹੂੰ
ਪਰ ਅੱਗੇ ਅੱਗੇ ਜਾ ਕੇ ਸਾਡੇ ਜਿਹੜੇ ਅਗਲੇ ਗੁਰੂ ਹੋਏ ਆ, ਦਸਵੇਂ ਗੁਰੂ ਤਾਈਂ, ਉਹ ਘਰ ਦੇ ਅੰਦਰ ਹੀ ਗੁਰਗੱਦੀ ਰਹੀ ਆ, ਰਾਈਟ?
ਹੂੰ ਹੂੰ
ਤੇ ਉਹ ਮੈਨੂੰ ਹਮੇਸ਼ਾ ਕੁਐਸਚਨ ਹੁੰਦਾ ਸੀਗਾ, ਜੇ ਤਾਂ ਲੈਟਸ ਸੇ ਜਿੱਦਾਂ ਅਸੀਂ ਸੋਲ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਜੀ ਆਏ ਆ ਤੇ ਉਹ ਉਹਨਾਂ ਦੇ ਜਿਹੜਾ ਸਪਿਰਿਚੁਅਲ ਕਹਿ ਲਓ ਜਾਂ ਉਹਨਾਂ ਦੀ ਅਵੇਕਨਿੰਗ ਜਿਹੜੀ ਆ ਜ਼ਿਆਦਾ ਸੀਗੀ ਆਮ ਬੰਦੇ ਤੋਂ, ਰਾਈਟ?
ਹੂੰ ਹੂੰ ਯਾ
ਤੇ ਉਹ ਫੇਰ ਘਰ ਦੇ ਅੰਦਰ ਕਿੱਦਾਂ ਰਹੀ ਅਵੇਕਨਿੰਗ? ਜਿੱਦਾਂ ਬਾਹਰ ਨਹੀਂ ਜਾਣੀ ਚਾਹੀਦੀ? ਕੋਈ ਜ਼ਰੂਰੀ ਕਿਉਂ ਹੈਗਾ ਕਿ ਘਰ ਦੇ ਅੰਦਰ ਹੀ ਉਹ ਬੰਦਾ ਹੋਊਗਾ, ਬਾਹਰ ਕੋਈ ਉਸ ਇਲਾਕੇ ਤੋਂ ਬਾਹਰ ਦਾ ਬੰਦਾ ਨਾ ਹੋਵੇ ਜਿਹੜਾ ਅੱਗੇ ਉਹਨੂੰ ਗੁਰਗੱਦੀ ਮਿਲੇ ਤੇ ਸਿੱਖੀਜ਼ਮ ਜਿਹੜਾ ਆ ਹੋਰ ਕਿਤੇ ਚਲੇ ਜਾਵੇ ਦੁਨੀਆ ਦੇ ਅੰਦਰ, ਰਾਈਟ? ਜਿਹਦਾ ਟੀਚਿੰਗ ਉਹਨਾਂ ਦੇ ਫਾਲੋਅਰ ਤਾਂ ਮੈਨੂੰ ਲੱਗਦਾ ਦੂਰ ਦੂਰੋਂ ਆਏ ਆ। ਗੁਰੂ ਨਾਨਕ ਜੀ ਜਿਹੜੇ ਸੀਗੇ, ਉਹਨਾਂ ਉਦਾਸੀਆਂ ਕੀਤੀਆਂ, ਉਹ ਸਾਰੇ ਗਏ ਆ, ਰਾਈਟ?
ਹੂੰ
ਉਹਨਾਂ ਟੀਚਿੰਗਸ ਤਾਂ ਬਾਹਰ ਤਾਂ ਗਈਆਂ ਸੀਗੀਆਂ ਇੰਡੀਆ ਤੋਂ, ਪਰ ਫੇਰ ਗੁਰਗੱਦੀ ਜਿਹੜੀ ਘਰ ਦੇ ਅੰਦਰ ਕਿੱਦਾਂ ਰਹਿ ਗਈ, ਜਿੱਦਾਂ ਨਾ ਉੱਥੇ ਘੁੰਮਦੀ ਰਹੀ?
ਯਾ
ਉਹ ਮੈਨੂੰ ਥੋੜੀ ਕੁਐਸਚਨ ਸੀਗਾ, ਪਰ ਮੈਂ ਜਦ ਵੀ ਕਿਸੇ ਨੂੰ ਪੁੱਛਦਾ ਤਾਂ ਇਟਸ ਜਿੱਦਾਂ ਲੋਕ ਡਿਫੈਂਸਿਵ ਜਿਹੇ ਹੋ ਜਾਂਦੇ ਆ ਕਿ ਜਿੱਦਾਂ ਨਾ ਅਟੈਕ ਹੋ ਰਿਹਾ ਸਿੱਖੀਜ਼ਮ ਤੇ, ਤੇ ਮੈਨੂੰ ਕਦੀ ਸਹੀ ਜਵਾਬ ਨਹੀਂ ਮਿਲਦਾ ਜਿੱਦਾਂ, ਰਾਈਟ?
ਨਹੀਂ, ਪਹਿਲੀ ਗੱਲ ਪਹਿਲੀ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੀ ਚਾਰ ਸਾਢੇ ਚਾਰ ਸੌ ਸਾਲ ਪਹਿਲਾਂ ਵਾਪਰੀ ਹੋਈ ਘਟਨਾ ਆ,
ਹਾਂਜੀ
ਉਹਦੇ ਬਾਰੇ ਤੁਸੀਂ ਇਹ ਵੀ ਆਸ ਨਾ ਰੱਖੋ ਵੀ ਕੋਈ ਤੁਹਾਨੂੰ ਇੱਦਾਂ ਫਰਮ ਜਵਾਬ ਦੇ ਦਊਗਾ ਵੀ ਉਸ ਵੇਲੇ ਇੱਦਾਂ ਹੋਈ ਸੀ, ਇੱਦਾਂ ਹੋਈ ਸੀ, ਇੱਦਾਂ ਹੋਈ ਸੀ ਤੇ ਇੱਦਾਂ, ਕਿਉਂਕਿ ਉੱਥੇ ਕਿਹੜਾ ਕੋਈ ਕੋਲ ਬੈਠਾ ਸੀ,
ਹਾਂਜੀ ਬਿਲਕੁਲ।
ਹੈ ਨਾ? ਪਹਿਲੀ ਗੱਲ। ਦੂਜੀ ਗੱਲ ਇਹ ਆ, ਅਸੀਂ ਕਹਿੰਦੇ ਆ ਵੀ ਇੱਦਾਂ ਬਾਹਰ ਵੀ ਤਾਂ ਕੋਈ ਸਿਆਣਾ ਹੋ ਹੀ ਸਕਦਾ ਸੀ,
ਹੂੰ ਹੂੰ ਹੂੰ
ਇਹੀ ਆ ਨਾ ਗੱਲ।
ਹਾਂਜੀ ਬਿਲਕੁਲ।
ਅੱਛਾ, ਫਿਰ ਅਸੀਂ ਇਹ ਕਿਉਂ ਨਹੀਂ ਸੋਚਦੇ ਵੀ ਘਰ 'ਚ ਸਿਆਣਾ ਕਿਉਂ ਨਹੀਂ ਹੋ ਸਕਦਾ ਸੀ?
ਹਾਂਜੀ, ਘਰ ਵਿੱਚ ਵੀ ਹੋ ਸਕਦਾ, ਪਰ ਜ਼ਰੂਰੀ ਕਿਉਂ ਕਿ ਘਰ ਵਿੱਚ ਹੀ ਹੋਵੇ?
ਜੇ ਤਾਂ ਜੇ ਤਾਂ ਜੇ ਤਾਂ ਇਹ ਹੁੰਦਾ ਵੀ ਜਿੱਦਾਂ ਪਹਿਲੇ ਪਾਤਸ਼ਾਹ ਸ਼੍ਰੀ ਚੰਦ ਨੂੰ ਗੁਰਗੱਦੀ ਦੇ ਦਿੰਦੇ,
ਹੂੰ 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 ਹਾਂਜੀ।
ਉਹ ਕਮਲੀਆਂ ਰਮਲੀਆਂ ਜਿਹੀਆਂ ਮਾਰਦਾ ਹੁੰਦਾ,
ਰਾਈਟ।
ਫੇਰ ਗਾਹਾਂ ਇੱਕ ਇੱਕ ਹੋਰ ਬਾਹਰੋਂ ਕਿਸੇ ਨੂੰ ਦਿੰਦੇ, ਉਹ ਸਿਆਣਾ ਨਿਕਲਦਾ,
ਹਾਂਜੀ।
ਫਿਰ ਇੱਕ ਗੱਦੀ ਘਰ 'ਚ ਮਿਲਦੀ, ਉਹ ਕਮਲੀਆਂ ਰਮਲੀਆਂ ਜਿਹਾ ਮਾਰਦਾ ਹੁੰਦਾ।
ਹਾਂਜੀ।
ਹੁਣ ਵੱਡੀ ਵੱਡਾ ਸਵਾਲ ਤਾਂ ਤੁਹਾਡੇ ਵੱਡਾ ਜਵਾਬ ਤੁਹਾਡੇ ਸਵਾਲ ਦਾ ਇਹ ਆ ਵੀ ਤੀਜੇ ਪਾਤਸ਼ਾਹ ਦੇ ਦੋ ਪੁੱਤਰ ਸੀ
ਹਾਂਜੀ।
ਤੇ ਇੱਕ ਜਵਾਈ ਸੀ, ਦੋ ਜਵਾਈ ਸੀਗੇ, ਜਾਣੀ
ਹੂੰ ਹੂੰ
ਦੋ ਪੁੱਤਰ ਦੋ ਜਵਾਈ।
ਹਾਂਜੀ।
ਹੁਣ ਚਾਰ ਬੰਦੇ ਘਰ ਦੇ ਆ,
ਹਾਂਜੀ।
ਮੋਹਣ, ਮੋਹਰੀ, ਭਾਈ ਰਾਮਾ ਜੀ ਤੇ ਭਾਈ ਜੇਠਾ ਜੀ। ਚੌਂ ਦੇ ਵਿੱਚੋਂ ਚੌਂ ਦੇ ਵਿੱਚੋਂ ਗੁਰੂ ਰਾਮਦਾਸ ਜੀ ਨੂੰ ਜ਼ਿੰਮੇਵਾਰੀ ਮਿਲੀ ਹੈ।
ਹਾਂਜੀ। ਹਾਂਜੀ।
ਉਹਨਾਂ ਦੇ ਫੈਸਲਿਆਂ ਤੇ ਕੋਈ ਇੱਦਾਂ ਸ਼ੱਕ ਹੋਇਆ ਤੁਹਾਨੂੰ ਪਈ ਪਈ ਜਿਹੜੇ ਮੋਹਨ ਜੀ ਆ ਉਹ ਬਹੁਤ ਵਧੀਆ ਫੈਸਲੇ ਕਰਦੇ ਰਹੇ ਆ, ਤੇ ਇੱਦਾਂ ਕਾਹਤੇ ਦਿੱਤੀ?
ਹੂੰ ਹੂੰ ਰਾਈਟ।
ਓਕੇ, ਫਿਰ ਚੌਥੇ ਪਾਤਸ਼ਾਹ ਦੇ ਦੋ ਪੁੱਤਰ, ਤਿੰਨ ਪੁੱਤਰ ਹੋਏ ਆ।
ਹਾਂਜੀ।
ਸਾਰਾ ਘਰ ਦਾ ਕੰਮਕਾਰ ਪ੍ਰਿਥੀ ਚੰਦ ਕਰਦਾ ਰਿਹਾ।
ਹੂੰ ਹੂੰ
ਠੀਕ ਹੈ।
ਹਾਂਜੀ।
ਹੁਣ ਜੇ ਤਾਂ ਪ੍ਰਿਥੀ ਚੰਦ ਬਾਹਰੋਂ ਹੁੰਦਾ, ਮੰਨ ਲਓ ਪ੍ਰਿਥੀ ਚੰਦ ਸੰਗਤ ਦੇ ਵਿੱਚੋਂ ਕੋਈ ਬੰਦਾ ਹੁੰਦਾ, ਉਹ ਸਾਰਾ ਕੰਮ ਕਰ ਕਰਦਾ ਹੁੰਦਾ ਤੇ ਚੌਥੇ ਪਾਤਸ਼ਾਹ ਕੰਮ ਉਹ ਕਰਦਾ ਹੁੰਦਾ, ਜ਼ਿੰਮੇਵਾਰੀ ਦੇਂਦੇ ਆਪਣੇ ਪੁੱਤਰ ਨੂੰ, ਫੇਰ ਤੁਹਾਡੇ ਵਰਗੇ ਸਵਾਲ ਕਰਦੇ ਇਹ।
ਹੂੰ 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 ਰਾਈਟ।
ਜਾਣੀ ਵੱਡੇ ਪੁੱਤਰ ਤੋਂ ਜ਼ਿੰਮੇਵਾਰੀ ਲੈ ਕੇ ਛੋਟੇ ਨੂੰ ਦੇ ਦਿੱਤੀ।
ਰਾਈਟ।
ਵੱਡਾ ਪੁੱਤਰ ਹੋਵੇ, ਇੰਟੈਲੀਜੈਂਟ ਹੋਵੇ, ਜਿੱਦੀ ਹੋਵੇ, ਸਰਕਾਰੇ ਦੁਆਰੇ ਪਹੁੰਚ ਰੱਖਦਾ ਹੋਵੇ ਔਰ ਕਈ ਸਾਲਾਂ ਤੋਂ ਪ੍ਰਬੰਧ ਸੰਭਾਲਦਾ ਹੋਵੇ।
ਹਾਂਜੀ।
ਆਪਣੇ ਆਲੇ ਦੁਆਲੇ ਕੈਨੇਡਾ 'ਚ ਨਿਗਾਹ ਮਾਰ ਕੇ ਦੇਖ ਲਓ,
ਰਾਈਟ।
ਕਿਸੇ ਬਿਜ਼ਨਸਮੈਨ ਦਾ ਵੱਡਾ ਪੁੱਤਰ ਹੋਵੇ, ਜ਼ਿੰਮੇਵਾਰੀ ਸਾਰੀ, ਸਾਰਾ ਕੰਮ ਸੰਭਾਲਦਾ ਹੋਵੇ, ਮਿਨਿਸਟਰਾਂ ਤੱਕ ਪਹੁੰਚ ਹੋਵੇ ਉਹਦੀ,
ਹੂੰ ਹੂੰ
ਤੇ ਆਲ ਆਫ ਸਡਨ ਬਾਪੂ ਉਹਨੂੰ ਕਹਿ ਦੇਵੇ ਵੀ ਤੈਨੂੰ ਬੇਦਖਲ ਕਰ ਦਿੱਤਾ, ਸਾਰਾ ਕੰਮ ਛੋਟਾ ਕਰੂਗਾ,
ਰਾਈਟ।
ਕਿਸ ਹੱਦ ਤੱਕ ਜਾਊਗਾ ਉਹ,
ਹਾਂਜੀ। ਨਹੀਂ, ਉਹ ਤਾਂ ਠੀਕ।
ਕਿਸ ਹੱਦ ਤੱਕ ਨੁਕਸਾਨ। ਮੇ ਪਹਿਲਾਂ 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 ਮੇਰੀ ਮੇਰੀ ਗੱਲ ਗੱਲ ਤੁਹਾਡੇ ਅੰਦਰ ਚਲੀ ਗਈ ਆ।
ਹਾਂ ਹਾਂ ਹਾਂਜੀ ਹਾਂਜੀ ਬਿਲਕੁਲ, ਮੈਂ ਸਮਝ ਰਿਹਾ।
ਇੱਕ ਬੰਦੇ ਦੇ ਦੋ ਪੁੱਤਰ ਆ,
ਰਾਈਟ।
ਜਿਹੜਾ ਵੱਡਾ ਪੁੱਤਰ ਆ ਉਹ ਇੰਟੈਲੀਜੈਂਟ ਵੱਡਾ ਵੀ ਆ, ਇੰਟੈਲੀਜੈਂਟ ਵੀ ਆ, ਸਾਰਾ ਕੰਮ ਵੀ ਸਾਂਭ ਰਿਹਾ, ਮਿਨਿਸਟਰਾਂ ਤੱਕ ਉਹਦੀ ਪਹੁੰਚ ਵੀ ਆ।
ਹੂੰ ਹੂੰ
ਉਹਦੇ ਕੋਲੋਂ ਲੈ ਕੇ ਛੋਟੇ ਨੂੰ ਦੇ ਦਿੱਤੀ ਜ਼ਿੰਮੇਵਾਰੀ।
ਹਾਂਜੀ।
ਹੁਣ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਕਿ ਨਹੀਂ?
ਫਿਰ ਤੁਹਾਡੇ ਹਿਸਾਬ ਨਾਲ ਉਹ ਕਿਉਂ ਦਿੱਤੀ?
ਨਹੀਂ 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 ਮੇਰੇ ਹਿਸਾਬ ਨਾਲ ਨਹੀਂ, ਮੈਂ ਤਾਂ ਕਹਿੰਦਾ ਵੀ ਤੁਹਾਡਾ ਸਵਾਲ ਇਹ ਸੀ ਵੀ ਘਰ 'ਚ ਕਿਉਂ ਰਹੀ ਆ ਉਹ।
ਵੀ ਕਿਉਂਕਿ ਉਹ ਹਾਂਜੀ। ਹਾਂਜੀ। ਨਹੀਂ, ਮੇਰਾ ਤਾਂ ਸਵਾਲ ਫਿਰ ਵੀ ਉਹੀ ਹੋਇਆ ਨਾ ਕਿ ਛੋਟੇ ਪਰ ਹੈਗੀ ਤਾਂ ਘਰ ਦੇ ਅੰਦਰ ਹੀ ਹੈ ਨਾ, ਜਿਹਦਾ ਗੱਦੀ ਹੈਗੀ ਆ ਉਹਦੇ ਨਾਲ ਪਾਵਰ।
ਨਹੀਂ, ਜਿਹੜਾ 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 ਤੁਹਾਡੇ ਸਵਾਲ ਦਾ ਕਾਰਨ ਸੀ,
ਹਾਂਜੀ। ਹਾਂਜੀ।
ਜਿਹੜਾ ਤੁਹਾਡੇ ਅੰਦਰ ਪੈਦਾ ਹੋਏ ਸਵਾਲ ਦਾ ਕਾਰਨ ਆ ਨਾ,
ਹੂੰ ਹੂੰ ਹੂੰ
ਮੈਂ ਉਹ ਤੇ ਉਹ ਤੇ ਫੋਕਸ ਕਰ ਰਿਹਾ ਹਾਂ।
ਅਸ ਮੈਂ ਉਹੀ ਮੈਂ ਦੱਸਦਾ ਨਾ, ਮੈਂ ਥੋੜਾ ਹੋਰ ਅ, ਅ, ਉਹਦਾ ਦੱਸਦਾ। ਜਿੱਦਾਂ ਦੇਖੋ, ਅ, ਮੇਰੇ ਦੋ ਬੱਚੇ ਹੋਣ, ਰਾਈਟ? ਮੈਨੂੰ ਮੈਂ ਆਪਣੇ ਬੱਚਿਆਂ ਨੂੰ, ਮੈਂ ਹੈਗੇ ਦੋ ਬੱਚੇ ਹਨਾ, ਮੈਂ ਦੋਨਾਂ ਦਾ ਜਾਣਦਾ ਹਾਂ ਕਿ ਉਹਨਾਂ ਦਾ ਕੀ ਵੀਕਨੈਸ ਹੈਗੀ ਹੈ, ਕੀ ਸਟਰੈਂਥ ਹੈਗੀ ਹੈ, ਰਾਈਟ? ਕੋਈ ਇੱਕ ਬੰਦਾ ਸੇਮ ਨਹੀਂ ਹੁੰਦਾ, ਰਾਈਟ? ਤੇ ਉਹਨਾਂ ਦੇਖਿਆ ਹੋਊਗਾ ਕਿ ਆਪਣਾ ਜਿਹੜਾ ਵੱਡਾ ਮੁੰਡਾ ਆ, ਉਹ ਸ- ਜਿੱਦਾਂ ਜਿਹੜੀ ਦੁਨੀਆ ਦੀ ਅਮ, ਲੈਣ ਦੇਣ ਹੈਗੀ ਆ, ਉਹਦੇ ਲਈ ਵਧੀਆ ਹੈ, ਬਟ ਸਪਿਰਿਚੁਅਲ ਜਿਹੜੀ ਗਰੋਥ ਹੈਗੀ ਉਹਦੀ ਨਹੀਂ ਹੈਗੀ, ਰਾਈਟ?
ਹੂੰ
ਤੇ ਆਪਣੇ ਛੋਟੇ ਅ, ਬੱਚੇ ਨੂੰ ਉਹ ਦੇਖ ਰਿਹਾ ਕਿ ਉਹ ਬੈਟਰ ਹੈਗਾ ਇਸ ਸਿਚੁਏਸ਼ਨ ਦੇ ਅੰਦਰ।
ਨਹੀਂ, ਪਰ ਉਹ ਤਾਂ ਉਹ ਤਾਂ ਤੁਹਾਡੇ ਸਵਾਲ ਦਾ ਕਾਰਨ ਤਾਂ ਇਹ ਆ ਨਾ ਵੀ ਇੱਕ ਸਟੇਜ ਤੇ ਜਾ ਕੇ ਗੁਰੂ ਸਾਹਿਬ ਨੇ ਘਰ 'ਚ ਹੀ ਰੱਖ ਲਈ।
ਬਟ ਮੇਰਾ ਉੱਥੇ ਉਹ ਹਾਂਜੀ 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 ਰਾਈਟ।
ਤੁਹਾਡੇ ਸਵਾਲ ਦਾ ਕਾਰਨ ਇਹ ਆ,
ਹਾਂਜੀ।
ਤੁਸੀਂ ਇਹ ਕਹਿਣਾ ਚਾਹੁੰਦੇ ਆ ਵੀ ਪਹਿਲਾਂ ਤਾਂ ਬਾਹਰ ਸੀ, ਬਾਅਦ 'ਚ ਘਰ 'ਚ ਕਿਉਂ ਰੱਖ ਲਈ?
ਨਹੀਂ, ਚਲੋ ਘਰ 'ਚ ਇੱਕ ਵਾਰੀ ਹੋ ਗਈ, ਰਾਈਟ? ਫਿਰ ਬਾਰ-ਬਾਰ ਘਰ ਦੇ ਅੰਦਰ ਕਿਉਂ ਰਹੀ?
ਨਹੀਂ, ਇੱਕ ਇੱਦਾਂ ਨਾ ਇੱਦਾਂ ਨਾ ਇੱਦਾਂ ਨਾ ਕਰੋ, ਇੱਦਾਂ ਨਾ। ਜੇ ਨਾ ਜੇ ਇੱਕ ਵਾਰ ਨੂੰ ਤੁਸੀਂ ਇਮਾਨਦਾਰੀ ਨਾਲ ਫੀਲ ਕਰ ਲਿਆ,
ਹਾਂਜੀ ਹਾਂਜੀ ਠੀਕ ਹੈ।
ਫਿਰ ਤੁਹਾਨੂੰ ਪਤਾ ਲੱਗ ਜਾਣਾ ਵੀ ਘਰ 'ਚ ਇਸ ਕਰਕੇ ਨਹੀਂ ਰੱਖੀ ਵੀ ਇਹ ਗੱਦੇ ਫੁੱਲਾਂ ਦੀ ਸੇਜ ਆ,
ਹੂੰ ਹੂੰ ਹੂੰ।
ਘਰ 'ਚ ਇਸ ਕਰਕੇ ਰੱਖੀ ਆ ਵੀ ਇਹ ਤਵੀਆਂ ਦਾ ਰਾਹ ਆ,
ਕ- ਕਾਹਦਾ ਰਹੇ ਕ- ਕਵੀਆਂ ਦਾ?
ਤਵੀਆਂ ਤਵੀਆਂ ਤੇ ਬੈਠਣ ਵਾਲਾ ਰਾਹ ਆ ਇਹ।
ਸੈਕਰ ਸੈਕਰੀਫਾਈਸ ਕਰਨ ਦਾ ਮਤਲਬ ਕਿ ਸੈਕਰੀਫਾਈਸ ਉਹੀ ਹੋ ਗਿਆ।
ਇਹ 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 ਹਰ ਲੰਡੀ ਬੁੱਚੀ ਦਾ ਕੰਮ ਨਹੀਂ ਹੈਗਾ ਇਹ।
ਹਾਂਜੀ।
ਇਹ ਕੋਈ ਗੁਰਦੁਆਰੇ ਦੀ ਪ੍ਰਧਾਨਗੀ ਨਹੀਂ ਹੈਗੀ ਵੀ ਉੱਥੇ ਮਿਨਿਸਟਰਾਂ ਨੂੰ ਮਿਲਣਾ ਤਾਂ ਗਲੇ 'ਚ ਹਾਰ ਪੈਣੇ ਆ।
ਹੂੰ ਹੂੰ ਹੂੰ।
ਜਿਨ੍ਹਾਂ ਦੇ ਜਦੋਂ ਨਾ ਇਹ ਮਨ 'ਚ ਸਵਾਲ 'ਚ ਇਹ ਇਹ ਸਵਾਲ ਮਨ 'ਚ ਆਉਂਦਾ ਆ,
ਹਾਂਜੀ।
ਉਦੋਂ ਇੰਨਾ ਫੀਲ ਕਰਿਆ ਕਰੋ ਵੀ ਜੇ ਐਦਾਂ ਕੋ ਆਲੇ ਦੁਆਲੇ ਪਿੰਡ 'ਚ, ਘਰ 'ਚ ਤੁਹਾਡੇ, ਤੁਸੀਂ ਜਿੱਥੇ ਵੀ ਰਹਿੰਦੇ ਆ, ਕਿਸੇ ਰਿਸ਼ਤੇਦਾਰੀ 'ਚ, ਕਿਸੇ ਸ਼ਰੀਕੇ 'ਚ ਲੜਾਈ ਪੈ ਜਾਵੇ,
ਹੂੰ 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 ਹੂੰ, ਹਾਂਜੀ।
ਜਿੱਥੇ ਜਿੱਥੇ ਪਤਾ ਹੋਵੇ ਵੀ ਗੁਆਂਢੀ ਤਕੜੇ ਆ ਤੇ ਕਿਸੇ ਵੀ ਟਾਈਮ ਆ ਕੇ ਵੱਢ ਸਕਦੇ ਆ,
ਹੂੰ ਹੂੰ।
ਇਮਾਨਦਾਰੀ ਨਾਲ ਦੱਸਿਓ, ਰਾਤ ਰਹਿਣ ਨੂੰ ਤਿਆਰ ਹੋਵੋਗੇ ਤੁਸੀਂ ਇੱਥੇ?
ਹਮ, ਨਹੀਂ।
ਕੀ ਗੱਲ ਕੀ ਗੱਲ ਤੁਹਾਡੇ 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 ਜੇ ਗੁਰਦੁਆਰਾ ਆ, ਗੁਰਦੁਆਰਾ ਤੁਹਾਡੇ ਨੇੜੇ ਕੋਈ,
ਡਿਪੈਂਡ ਕਰਦਾ ਨਾ ਬੰਦੇ ਕਿੰਨਾ। ਹਾਂਜੀ ਹਾਂਜੀ।
ਉੱਥੇ ਖਤਰਾ, ਉੱਥੇ ਇਦਾਂ ਧਮਕੀ ਦੇ ਦੇਣ ਕਾਲੇ
ਹਾਂਜੀ।
ਵੀ ਅਸੀਂ ਅੱਗ ਲਾ ਦੇਣੀ, ਕਮੇਟੀ ਵਾਲੇ ਕਹਿਣ ਵੀ ਦਸ ਬੰਦੇ ਚਾਹੀਦੇ ਰਾਤ ਲਈ,
ਹੂੰ ਹੂੰ ਹੂੰ।
ਤੁਸੀਂ ਰਹੋਗੇ ਉੱਥੇ, ਸੌਂਗੇ?
ਅ, ਹਾਂਜੀ, ਇਦਾਂ ਦੇ ਕੰਮ ਲਈ ਤਾਂ ਰਵਾਂਗੇ ਅਸੀਂ।
ਨਹੀਂ, ਇਹ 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 ਸਵਾਲ ਇਮਾਨਦਾਰੀ ਵਾਲਾ ਨਹੀਂ ਹੋਣਾ। ਟੱਬਰ ਨੂੰ ਪੁੱਛ ਕੇ ਦੇਖਿਓ ਪਹਿਲਾਂ ਆ ਜਵਾਬ।
ਤੇ ਫਿਰ ਉਹ ਤਾਂ ਹਰ ਬੰਦੇ ਦੇ ਉੱਪਰ ਹੈ ਨਾ ਕਿ ਕਿੰਨਾ ਕੁ ਕਰ ਸਕਦਾ ਜਾਂ ਕਰਨਾ ਚਾਹੁੰਦਾ, ਰਾਈਟ?
ਜਵਾਬ ਜਵਾਬ ਨਹੀਂ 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 ਨਹੀਂ, ਆਪਣੇ ਆਪਣੇ ਪਰਿਵਾਰ ਨੂੰ ਨਾ ਫਰਜ਼ੀ ਤੌਰ ਤੇ ਇਮਾਨਦਾਰੀ ਨਾਲ
ਹਾਂਜੀ।
ਆਪਣੀ ਵਾਈਫ ਨਾਲ, ਆਪਣੇ ਪਰਿਵਾਰ ਨਾਲ ਕਿਤੇ ਫਰਜ਼ੀ ਤੌਰ ਤੇ ਕਿਸੇ ਕੋਈ ਕਹਾਣੀ ਬਣਾਇਓ ਆਪਣੇ ਦੋਸਤ ਦੀ,
ਹੂੰ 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 ਉਹ ਨਹੀਂ ਚਾਹਣਗੇ ਉਹ।
ਵੀ ਜਦੋਂ ਮੇਰੀ ਤੇ ਅਟੈਕ
ਹਾਂਜੀ, ਨਹੀਂ, ਉਹ ਨਹੀਂ ਚਾਹਣਗੇ।
ਨਹੀਂ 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 ਨਹੀਂ,
ਜਿੱਦਾਂ ਹੁਣ ਦੇਖੋ, ਜਿੱਦਾਂ ਹੁਣ ਤੁਹਾਡੇ ਤੁਹਾਡੇ ਨਾਲ ਮੈਂ ਐਗਜ਼ਾਮਪਲ ਦਿੰਦਾ, ਰਾਈਟ, ਤੁਹਾਡੇ ਨਾਲ ਜਿੱਦਾਂ ਹੋਇਆ, ਰਾਈਟ?
ਉਹ ਮੇਰੀ ਐਗਜ਼ਾਮਪਲ ਮੇਰੀ ਐਗਜ਼ਾਮਪਲ ਵੀਰਾ, ਤੈਂ ਤੈਂ ਤੂੰ ਪਹਿਲਾਂ ਸੁਣ, ਜੇ ਮੇਰੀ ਐਗਜ਼ਾਮਪਲ ਜੇ ਸੁਣ ਲਾ, ਉਹ ਸੁਣ ਲਾ ਮੇਰਾ, ਜੇ ਜੇ ਤੂੰ ਮੇਰੀ ਗੱਲ ਨੂੰ ਸਮਝਦਾ ਹੁੰਦਾ ਫੇਰ ਤੇਰੇ ਮਨ 'ਚ ਸਵਾਲ ਨਹੀਂ ਸੀ ਆਉਣਾ, ਫਿਰ ਤੈਂ ਸਮਝ ਜਾਣਾ ਸੀ ਕਿ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਖੜਨਾ।
ਰਾਈਟ, ਤੁਸੀਂ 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 ਖੜੇ ਹੋਏ ਹੋ ਨਾ ਜਿੱਥੇ ਤੁਹਾਡਾ ਪ੍ਰਿੰਸੀਪਲ, ਇੱਕ ਬੰਦੇ ਦਾ ਪ੍ਰਿੰਸੀਪਲ ਹੁੰਦਾ ਹੈ, ਰਾਈਟ? ਹਾਂਜੀ ਹਾਂਜੀ ਹਾਂਜੀ, ਦੱਸੋ। ਰਾਈਟ, ਨਹੀਂ, ਬਿਲਕੁਲ ਠੀਕ ਹੈ, ਬਟ ਫਿਰ ਮੇਰਾ ਇੱਕ ਹੋਰ ਕੁਐਸਚਨ ਆ।
ਉੱਥੇ ਪਿਓ ਦੀ ਉੱਥੇ ਉੱਥੇ ਪਿਓ ਦੀ ਖਾਤਰ ਪੁੱਤ ਹੀ ਖੜ ਸਕਿਆ ਆ।
ਹਾਂਜੀ ਹਾਂਜੀ
ਉੱਥੇ ਤਾਂ ਪਤਾ ਨਹੀਂ ਕਿੰਨੇ ਫੁਕਰੇ ਧੋਖਾ ਦੇ ਕੇ ਚਲ ਗਏ ਹੋਣੇ। ਆ ਤਾਂ ਤੂੰ ਵੀਰਾ ਐਵੇਂ ਗੱਲ ਕਹਿ ਦਿੱਤੀ ਏਦਾਂ ਮੂੰਹੋਂ ਪੇ ਹਾਂ ਮੈਂ ਖੜ ਜਾਊਂਗਾ ਕਿਤੇ ਤੂੰ। ਮੈਂ ਤੈਨੂੰ ਕਿਹਾ ਫਰਜ਼ੀ ਤੌਰ ਤੇ ਫਰਜ਼ੀ ਤੌਰ ਤੇ ਤੇਰੀ ਵਾਈਫ ਨੇ ਰੋਕਣਾ ਆ, ਪਰ ਤੈਂ ਉੱਥੇ ਚਾਬੀਆਂ ਸਿੱਟ ਕੇ ਆ ਜਾਣਾ ਵੀ ਮੈਨੂੰ ਨਹੀਂ ਪਤਾ, ਤੂੰ ਰਹਿਣਾ ਰਹਿ ਮੇਰੇ ਨਾਲ, ਨਹੀਂ ਤਾਂ ਨਾ।
ਹਾਂਜੀ ਹਮ,
ਮੈਂ ਉਹਦੇ ਕੋਲ ਜਿਹਨੂੰ ਵੱਢਣ ਦੀ ਧਮਕੀ ਮਿਲੀ ਉਹ ਮੈਂ ਉਹਦੇ ਕੋਲ ਰਹਿਣ ਲੱਗਾ।
ਹਮ, ਹਾਂਜੀ।
ਤੈਨੂੰ ਪਤਾ ਹੈ ਵੀ ਵੱਢ ਨਹੀਂ ਹੋਣਾ ਤੈਂ।
ਨਹੀਂ ਨਹੀਂ, ਉਹ ਉਹ ਤਾਂ ਹਾਂ, ਨਹੀਂ, ਹੋ- ਹਰ ਹਰ ਬੰਦੇ ਦਾ ਅਲੱਗ-ਅਲੱਗ ਪ੍ਰਿੰਸੀਪਲ ਹੁੰਦਾ। ਹੁਣ ਜਿੱਦਾਂ ਦੇਖੋ, ਅਹ ਮੈਂ ਹਰ ਬੰਦਾ ਸੇ ਸੇਮ ਤਾਂ ਨਹੀਂ ਹੁੰਦਾ, ਕਈ ਲੋਕਾਂ ਦੇ ਪ੍ਰਿੰਸੀਪਲ ਕਈ ਚੀਜ਼ ਚ ਹੁੰਦੇ ਆ।
ਤੇ ਬਹੁਤੀਆਂ ਵੀਰਾ ਵੀਰਾ ਬਹੁਤੀ ਫਿਲਾਸਫੀ ਚ ਨਾ ਜਾ।
ਹਾਂਜੀ।
ਮੈਂ ਤੈਨੂੰ ਤੈਂ ਜਿਹੜਾ ਸਵਾਲ ਕੀਤਾ ਨਾ, ਤੈਨੂੰ ਉਹਦਾ ਜਵਾਬ ਤਾਂ ਪਿਰਥੀ ਚੰਦ ਵਾਲੀ ਐਗਜ਼ਾਮਪਲ ਤੋਂ ਮਿਲ ਜਾਣਾ ਚਾਹੀਦਾ ਸੀ ਵੀ ਜੇ ਤੇਰੇ ਮਨ 'ਚ ਜਿਹੜੀ ਸ਼ੱਕ ਆਈ ਆ ਨਾ, ਜਿਹੜੀ ਆਮ ਬੰਦੇ ਦੇ ਆਉਂਦੀ ਆ,
ਹਾਂ ਹਾਂ ਹੂੰ ਹੂੰ
ਵੀ ਉਹ ਆਈ ਆ ਜਿਹੜੀ ਸੰਤੋਖ Singh ਨੇ ਬੀਬੀ ਭਾਨੀ ਵਾਲੀ ਸਾਖੀ ਲਿਖੀ ਉਹ ਆ,
ਹਾਂਜੀ।
ਉਹ ਸਾਖੀ ਪ੍ਰਚਾਰੀ ਗਈ ਆ,
ਹੂੰ ਹੂੰ
ਪ੍ਰਚਾਰਕਾਂ ਨੇ ਪ੍ਰਚਾਰੀ ਆ ਗੁਰੂ ਸਾਹਿਬ ਦੀ ਵਡਿਆਈ ਕਰਨ ਲਈ,
ਹੂੰ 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 ਹੂੰ
ਪਰ ਸਾਡੇ ਬਦਬਖਤਾਂ ਨੇ ਉਹਨੂੰ ਨੈਗੇਟਿਵ ਪਾਸਿਓਂ ਚੱਕ ਲਿਆ
ਰਾਈਟ।
ਵੀ ਇਹ ਇਹ ਜੇ ਤਾਂ ਹੁੰਦੀ ਉਹ ਕੋਈ ਜ਼ਗੀਰਦਾਰੀ,
ਹੂੰ ਹੂੰ
ਜੇ ਤਾਂ ਹੁੰਦਾ ਜਿਹਦਾ ਮਹਾਰਾਜਾ ਰਣਜੀਤ Singh ਦਾ ਰਾਜ ਆ,
ਹਾਂਜੀ।
ਫੇਰ ਕੋਈ ਬੰਦਾ ਕਹਿੰਦਾ। ਉਹ ਤਾਂ ਅੰਮ੍ਰਿਤਸਰ ਛੱਡ ਕੇ ਕੀਰਤਪੁਰ ਆ ਰਿਹਾ, ਉੱਥੋਂ ਛੱਡ ਕੇ ਅਨੰਦਪੁਰ ਆ ਰਿਹਾ, ਉੱਥੋਂ ਛੱਡ ਕੇ ਸਰਸਾ ਆ, ਮੋਹਰੇ ਮੋਹਰੇ ਸਰਹੰਦ ਆ, ਮੋਹਰੇ ਚਮਕੌਰ ਆ, ਮਾਛੀਵਾੜਾ ਆ।
ਹੂੰ ਹੂੰ
ਉਹ ਪਿਰਥੀ ਚੰਦ ਇਹ ਗੱਲ ਚੌਥੇ ਪਾਤਸ਼ਾਹ ਦੇ ਟਾਈਮ ਕੋਈ ਸ਼ਰੀਕ ਇਹ ਗੱਲ ਕਹਿੰਦਾ ਵੀ ਘਰ 'ਚ ਹੀ ਰੱਖ ਲਈ ਤਾਂ ਗੱਲ ਸਮਝ ਪੈਂਦੀ ਸੀ।
ਹਾਂਜੀ
ਅਸੀਂ ਤਾਂ ਸਾਹਮਣੇ ਉਹ ਸਾਰਾ ਕੁਝ ਲੰਘਣ ਤੋਂ ਬਾਅਦ ਕਹਿੰਦੇ ਘਰ 'ਚ ਕਾਹਤੇ ਰੱਖ ਲਈ,
ਹਾਂਜੀ।
ਘਰ 'ਚ ਪਤਾ ਕਾਹਤੇ ਰੱਖੀ?
ਮੈਂ ਹਾਂਜੀ ਹਾਂਜੀ, ਦੱਸੋ।
ਸੁਣ ਮੇਰੀ ਗੱਲ, ਕਦੇ ਕਦੇ ਕਲਪਨਾ ਕਰਕੇ ਦੇਖੀ ਤੇਰੇ ਪਿਓ ਦਾ ਸੀਸ ਵੱਢਿਆ ਘਰ 'ਚ ਆਵੇ
ਹੂੰ ਹੂੰ
ਤੇ ਫੇਰ ਤੂੰ ਕਹੇ ਵੀ ਮੈਂ ਫੇਰ ਇੱਥੇ ਹੀ ਰਹਿਣਾ, ਇੱਥੇ ਹੀ ਖੜਨਾ ਮੈਂ।
ਨਹੀਂ, ਫਿਰ ਇਹਦਾ ਇੱਕ ਹੋਰ ਮੈਂ ਕੁਐਸਚਨ ਪੁੱਛ ਸਕਦਾ ਜਿਹੜਾ ਤੁਸੀਂ ਹੁਣ ਕਿਹਾ? ਮੈਂ ਮੈਂ ਸਮਝਦਾ ਤੁਸੀਂ ਕਹਿ ਰਹੇ ਹੋ, ਪਰ ਕਿੰਨੇ ਹੋਰ ਸਿੱਖਾਂ ਨੇ, ਨਹੀਂ ਨਹੀਂ, ਇੱਕ ਇੱਕ ਮਿੰਟ, ਹੋਰ ਕਿੰਨੇ ਕਿੰਨੇ ਹਾਂਜੀ, ਬੋਲ।
ਉਹ ਭਰਾਵਾ ਤੂੰ ਭਰਾਵਾ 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 ਤੇਰੇ ਤੇਰੇ ਕੁਐਸਚਨਾਂ ਦਾ ਜਵਾਬ ਧਰਤੀ ਤੇ ਕਿਸੇ ਕੋ ਵੀ ਨਹੀਂ ਹੋਣਾ। ਤੂੰ ਤੇਰੇ ਲਈ ਸਲਾਹ ਪਤਾ ਕੀ ਆ?
ਹੂੰ ਹੂੰ
ਤੂੰ ਸਵਾਲ ਨਹੀਂ ਪੁੱਛਣ ਆਉਂਦਾ, ਤੂੰ ਦੂਜਿਆਂ ਨੂੰ ਕਨਵਿੰਸ ਕਰਨ ਆਉਣਾ ਆ।
ਨਹੀਂ, ਮੈਂ ਕਨਵਿੰਸ ਨਹੀਂ ਕਰ ਰਿਹਾ, ਮੈਂ ਤੁਹਾਨੂੰ ਪੁੱਛ ਰਿਹਾ ਹਾਂ ਕਿ ਤੁਹਾਡੇ ਸਾਨੂੰ ਕਿਸੇ ਨੂੰ ਨਹੀਂ ਪਤਾ।
ਮੇਰੇ ਮੇਰੇ ਮੈਂ ਹਾਰ ਗਿਆ ਤੇਰੇ ਮੂਹਰੇ, ਤੇਰੀ ਗੱਲ ਠੀਕ ਆ, ਉਹਨੇ ਗਲਤੀ ਕੀਤੀ ਆ ਘਰ 'ਚ ਰੱਖ ਕੇ, ਉਹ ਕਿਸੇ ਹੋਰ ਨੂੰ ਤੇਰੇ ਵਰਗਾ ਲੱਭਣਾ ਚਾਹੀਦਾ ਸੀ ਉਹਨੂੰ ਦੇਣ।
ਨਹੀਂ ਮੈਂ ਨਹੀਂ ਮੈਂ ਮੈਂ
ਹੁਣ ਹੋਰ ਸਵਾਲ ਨਹੀਂ ਮੈਂ ਤੇਰਾ ਜਵਾਬ ਦੇਣਾ।
ਮੈਂ ਮੈਂ ਥੋੜਾ ਕਿ ਗਲਤੀ ਕੀਤੀ ਆ। ਮੈਂ ਮੈਂ ਤੁਹਾਡਾ ਓਪੀਨੀਅਨ ਪੁੱਛ ਰਿਹਾ ਹੈਗਾ ਕਿ ਤੁਹਾਡੇ ਹਿਸਾਬ ਨਾਲ।
ਮੈਂ ਤੈਨੂੰ ਕਹਿ ਰਿਹਾ, ਮੈਂ ਤੈਨੂੰ ਦੱਸ ਦਿੱਤਾ ਤੇਰੇ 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 ਲਈ ਓਪੀਨੀਅਨ। ਜੇ ਤੈਨੂੰ ਤੈਨੂੰ ਦੋ ਉਦਾਹਰਣਾਂ ਨੇ, ਦੇਖ, ਪਹਿਲਾਂ ਪ੍ਰਿਥੀ ਚੰਦ ਦੀ ਉਦਾਹਰਣ ਨੇ ਤੇਰੇ ਅੰਦਰ ਉਹ ਗੱਲ ਧੱਸਣੀ ਚਾਹੀਦੀ ਸੀ ਵੀ ਜੇ ਤੇਰੇ ਮਨ 'ਚ ਇਹ ਸਵਾਲ ਆਉਂਦਾ ਨਾ ਘਰ 'ਚ ਰੱਖੀ ਆ, ਤਾਂ ਘਰ 'ਚ ਤਾਂ ਪ੍ਰਿਥੀ ਚੰਦ ਸੀਗਾ ਹੀ।
ਹੂੰ ਹੂੰ ਹੂੰ
ਕਿਹੜਾ ਬਾਪ ਆ, ਉਹ ਸੁਣ ਮੇਰੀ ਗੱਲ, ਕਿਹੜਾ ਬਾਪ ਆ ਜਿਹੜਾ ਘਰ 'ਚ ਵੀ ਰੱਖਣੀ ਚਾਹੇ ਤੇ ਦੋ ਪੁੱਤਰਾਂ 'ਚ ਸ਼ਰੀਕਾਚਾਰੀ ਵੀ ਪਾ ਜਾਵੇ ਵੀ ਇੱਕ ਦੂਜੇ ਨੂੰ ਮਾਰ ਦੇਣੇ।
ਹਾਂ, ਨਹੀਂ ਉਹੀ ਤਾਂ ਮੈਂ ਕਹਿ ਰਿਹਾ ਕਿ ਹਾਂਜੀ।
ਲੱਖ ਜਾਣੀ ਲੱਖ ਵੀ ਥੋੜੇ ਆ ਲਾਹਣਤਾਂ ਪਾਉਣ ਲਈ ਸਾਡੇ ਉੱਤੇ। ਅਸੀਂ ਚਾਹੁੰਦੇ ਗੁਰੂ ਰਾਮਦਾਸ ਜੀ ਇਦਾਂ ਦੇ ਸੀਗੇ, ਰੱਖਣੀ ਘਰ 'ਚ ਚਾਹੁੰਦੇ ਸੀ, ਉਹਦੇ ਬਾਵਜੂਦ ਵੀ ਦੋਹਾਂ ਪੁੱਤਰਾਂ 'ਚ ਸ਼ਰੀਕਾਚਾਰੀ ਪਾ ਗਏ ਤੇ ਵੱਡੇ ਨੂੰ ਪਹਿਲਾਂ ਜ਼ਿੰਮੇਵਾਰੀ ਦੇ ਰੱਖੀ, ਫਿਰ ਉਹਨੇ ਕਹਿ ਦਿੱਤਾ ਨਹੀਂ ਤੂੰ ਠੀਕ ਨਹੀਂ, ਉਹ ਸਰਕਾਰ ਨਾਲ ਰਲ ਗਿਆ, ਛੋਟੇ ਨੂੰ ਤਵੀ ਤੇ ਬਿਠਵਾਤਾ।
ਹੂੰ ਹੂੰ ਹਾਂਜੀ।
ਉਹਦੇ ਇੱਕੋ ਇੱਕ ਜਾਣੀ ਇੱਕੋ ਇੱਕ ਜ਼ਿੰਮੇਵਾਰ ਪੁੱਤਰ ਆ ਗੁਰੂ ਅਰਜਨ ਦੇਵ, ਉਹਦੇ ਪੁੱਤਰ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਉਹ, ਤੇ ਇਹ 'ਚ ਸਾਰੀ ਗਲਤੀ ਗੁਰੂ ਰਾਮਦਾਸ ਜੀ ਦੀ ਆ।
ਹਾਂਜੀ, ਨਹੀਂ ਉਹ ਉਹ ਮੈਂ ਸਮਝਦਾ ਹਾਂ, ਪਰ ਮ- ਮੇਰਾ ਸ਼ਾਇਦ ਕੁਐਸਚਨ ਕਲੀਅਰ ਨਹੀਂ ਸੀਗਾ। ਜਿਹੜੀ ਸਪਿਰਿਚੁਅਲ ਜਿੱਦਾਂ ਆਪਣੀ ਅਵੇਕਨਿੰਗ ਵਗੈਰਾ ਹੁੰਦੀ ਆ।
ਓਏ ਰਹਿਣ ਦੇ ਭਰਾਵਾ, ਸਪਿਰਚੁਅਲ ਸਪੁਰਚੁਅਲ ਛੱਡ ਕੋ ਹੋਰ ਕੰਮ ਕਰ ਜਾ ਕੇ।
ਹਾਂ, ਤਾਂ ਫਿਰ ਅ, ਠੀਕ ਹੈ ਫਿਰ। ਬਸ ਇੰਨਾ ਕੀ ਆ।
ਤੇਰੇ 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 ਬੱਸ ਦੀ ਗੱਲ ਨਹੀਂ ਹੈਗੀ। ਤੇਰੇ ਜਿਹੜਾ ਜਿਹੜਾ ਨਾ ਦੇਖੋ ਅੰਦਰ ਇਮੋਸ਼ਨ ਹੋਣਾ ਬੜਾ ਜ਼ਰੂਰੀ ਆ, ਉਹ ਗੱਲ ਨੂੰ ਫੀਲ ਕਰਨਾ ਬਹੁਤ ਜ਼ਰੂਰੀ ਆ।
ਹਾਂ। ਰਾਈਟ। ਹਾਂਜੀ, ਤੇ ਜਿਹੜੇ ਇੰਨੇ ਬੰਦੇ ਸ਼ਹੀਦ ਹੋਏ ਆ ਆਪਣੇ ਆਪਣੇ ਅ, ਦੂਜੇ ਲਈ, ਉਹ ਤੁਸੀਂ ਤੁਸੀਂ ਕਹਿੰਦੇ ਹੋ ਕਿ ਸਿਰਫ ਪੁੱਤਰ ਹੀ ਸ਼ਹੀਦ ਹੋ ਸਕਦਾ ਆ, ਹੋਰ ਕੋਈ ਸਿੱਖ ਨਹੀਂ ਹੋ ਸਕਦਾ ਸ਼ਹੀਦ
ਓਏ ਰਹਿਣ ਦੇ, ਰਹਿਣ ਦੇ, ਕੁਛ ਹੋਰ ਕਰ ਲਾ। ਓਏ ਰਹਿਣ ਦੇ, ਓਏ ਰਹਿਣ ਦੇ, ਓਏ ਰਹਿਣ ਦੇ, ਰਹਿਣ ਦੇ, ਹਰਾਮਜ਼ਾਦਗੀ ਇੰਨੀ ਨਹੀਂ ਕਰੀਦੀ ਹੁੰਦੀ, ਛੱਡ ਦੇ, ਬਸ ਕਰ, ਛੱਡ ਦੇ, ਛੱਡ ਦੇ, ਛੱਡ ਦੇ।
ਇਸ ਫਿਲਾਸਫੀ ਲਈ? ਅ, ਚਲੋ ਜੀ, ਠੀਕ ਹੈ, ਚਲੋ ਓਕੇ।
ਮੈਂ ਸ਼ਬਦ ਵਰਤਣਾ ਨਹੀਂ ਸੀ ਤੇਰੇ ਲਈ ਚਾਹੁੰਦਾ, ਪਰ ਤੂੰ ਜਾਣੀ ਸਿਰੇ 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 ਲਾ ਕੇ ਹਟਿਆ ਜਾਣੀ। ਨਹੀਂ ਨਹੀਂ, ਇਹ ਇਹ ਜਿਣਸਾਂ ਜਿਹੜੀਆਂ ਸੱਚੀ ਅੰਦਰ ਸਾਡੇ ਉਹ ਚੀਜ਼ ਜਿਹੜੀ ਕਿਤੇ ਨਾ ਕਿਤੇ ਇੱਧਰ ਉੱਧਰੋਂ ਘੁੰਮ ਕੇ ਆਈ ਹੋਆ ਨਾ, ਉਹ ਉਹ ਜੀਣ ਨਹੀਂ ਦਿੰਦੀ ਸਾਨੂੰ। ਠੀਕ ਹੈ, ਸਾਨੂੰ ਪਤਾ ਵੀ ਨਹੀਂ ਜਾਣੀ ਕਿਹੜਾ। ਮੈਂ ਕਹਿੰਦਾ ਕੋਈ ਬੰਦਾ ਕਲਪਨਾ ਤਾਂ ਕਰਕੇ ਦੇਖੇ ਵੀ ਇੱਦਾਂ ਇੱਕ ਰਾਹ ਤੇ ਤੁਰੇ ਜਾਂਦੇ ਦੇ ਬਾਪ ਨੂੰ ਇੱਦਾਂ ਸ਼ਰੇਆਮ ਚੌਂਕ 'ਚ ਕੋ ਵੱਢ ਕੇ ਸਿੱਟਦਾ ਤੇ ਔਰਤ ਫਿਰ ਕਹੇ ਵੀ ਨਹੀਂ ਗੱਦੀ ਨਹੀਂ ਛੱਡਣੀ ਅਸੀਂ, ਤਾਂ ਕੋਈ ਗੱਲ ਨਹੀਂ। ਉਹ ਕੋ ਫੁੱਲ ਉਹ ਤਾਂ ਸਾਡੇ ਲਈ ਸੀ, ਖੜਦਾ ਨਹੀਂ ਸੀ ਕੋਈ।
ਜਿਹੜੇ ਟੁਚਰਾਂ ਕੱਢਦੇ ਆ, ਇਹ ਤਾਂ ਬੰਦੇ ਘੰਟਾ ਕੰਮ ਕੰਮ ਨਹੀਂ ਛੱਡ ਸਕਦੇ। ਜਾਗਰੂਕਾਂ ਦਾ ਵੀ ਸਾਡਿਆਂ ਦਾ ਇਹੀ ਹਾਲ ਆ, ਕਾਮਰੇਡਾਂ ਦਾ ਵੀ ਇਹੀ ਹਾਲ ਆ। ਛਿੱਤਰ ਦੇ ਯਾਰ, ਪੂਰੇ ਪੱਕੇ ਛਿੱਤਰ ਦੇ ਯਾਰ ਆ। ਔਰ ਗੱਲਾਂ ਕਰਨਗੇ ਜਾਣੀ ਵੀ ਮੈਂ ਸੋਚਦਾ, ਮੈਂ ਕਰਦਾ। ਮਤਲਬ ਗੱਲ ਤੂੰ ਸਵਾਲ ਕੀਤਾ, ਤੈਨੂੰ ਜਵਾਬ ਮਿਲਿਆ ਵੀ ਜੇ ਸਾਡੇ ਅੰਦਰ ਇਹ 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 ਟੁੱਚਰ ਆਉਂਦੀ ਆ ਨਾ ਵੀ ਘਰ 'ਚ ਰੱਖੀ ਆ, ਤੇ ਚੌਥੇ ਪਾਤਸ਼ਾਹ ਦੇ ਘਰ ਵਿੱਚ ਹੀ ਸੀ ਪ੍ਰਿਥੀ ਚੰਦ ਦੇ ਕੋਲ। ਗੁਰੂ ਅਰਜਨ ਦੇਵ ਜੀ ਤਾਂ ਕਿਸੇ ਗੱਲ 'ਚ ਬੋਲਦੇ ਹੀ ਨਹੀਂ ਸੀ, ਘਰ 'ਚ ਰਹਿ ਜਾਂਦੀ, ਪ੍ਰਿਥੀ ਚੰਦ ਦੇ ਕੋਲ ਹੁੰਦੀ, ਭਰਾਵਾਂ ਦਾ ਉਹ ਉਹ ਕੰਮ ਕਰੀ ਜਾਂਦੇ ਸੀ, ਭਰਾਵਾਂ ਦਾ ਪਿਆਰ ਬਣਿਆ ਰਹਿੰਦਾ। ਕੀ ਚੌਥੇ ਪਾਤਸ਼ਾਹ ਪ੍ਰਿਥੀ ਚੰਦ ਦੇ ਸੁਭਾਅ ਨੂੰ ਜਾਣਦੇ ਨਾ ਹੋਣਗੇ? ਮਤਲਬ ਇੰਨਾ ਕਲੇਸ਼ ਪਵਾਇਆ, ਕਿਸ ਹੱਦ ਤੱਕ ਕਲੇਸ਼ ਗਿਆ। ਪਹਿਲੀ ਵਾਰ ਸ਼ਾਇਦ ਉਸ ਵੇਲੇ ਗੁਰ ਇਤਿਹਾਸ ਵਿੱਚ ਇਦਾਂ ਹੋਈ ਆ ਕਿ ਗੁਰੂ ਪੁੱਤਰ ਬਾਦਸ਼ਾਹ ਕੋਲ ਜਾ ਕੇ ਬੈਠਾ ਤੇ ਮੇਰੇ ਛੋਟੇ ਭਰਾ ਨੇ ਮੇਰਾ ਹੱਕ ਮਾਰ ਲਿਆ, ਕੱਢੋ ਕੰਡਾ ਉਹਦਾ, ਮੈਂ ਮਦਦ ਕਰਦਾ। ਤੇ ਉਹ ਚ ਕਸੂਰ ਕਿਹਦਾ ਸੀ? ਚੌਥੇ ਪਾਤਸ਼ਾਹ ਦਾ। ਘਰ 'ਚ ਰੱਖਣੀ ਚਾਹੁੰਦੇ ਸੀ। ਸਾਨੂੰ ਜਾਣੀ ਜਿਨ੍ਹਾਂ ਨੂੰ ਆਪਣਾ ਟੱਬਰ ਵੀ ਸਾਂਭਣ ਦੀ ਆਦਤ ਨਹੀਂ ਆ, ਅਸੀਂ ਤਾਂ ਹੀ ਤਾਂ ਮੈਨੂੰ ਫੀਲ ਹੁੰਦਾ ਹੁੰਦਾ ਵੀ ਅਸੀਂ ਸਮਾਜ ਲਈ ਕੀ ਕਰਨਾ। ਬਸ ਗਿਆਨ ਉੱਤੋਂ ਉੱਤੋਂ ਇੱਦਾਂ ਗੱਲਾਂ, ਨੌਲੇਜ ਇੱਦਾਂ ਇਕੱਠੀ ਕੀਤੀ, ਫੈਕਟ ਕੀਤੇ, ਜਿੰਨਾ ਕੁ ਇੱਦਾਂ ਮੰਦਬੁੱਧੀ ਹੈਗੀ ਆ ਉਹਦੇ 'ਚ ਪਾਇਆ, ਪ੍ਰੋਸੈਸ ਵਿੱਚ ਇੱਦਾਂ ਰਗੜ ਕੇ ਕਰਕੇ ਮੂਹਰੇ ਲੱਗ ਪਿਆ ਚਿਪਕਾਉਣ, ਮੈਂ ਸੋਚਦਾ, ਮੈਂ ਕਰਦਾ, ਮੈਂ ਕਰਦਾ। ਜਦੋਂ ਕਿਤੇ ਆਵੇ ਨਾ ਦਿਮਾਗ 'ਚ ਖਿਆਲ ਇੱਦਾਂ ਦਾ, ਉਦੋਂ ਆਪਣੇ 'ਤੇ ਲਾ ਕੇ ਦੇਖਿਆ ਕਰੋ ਵੀ ਮੈਂ ਬਾਜ਼ਾਰ ਜਾਂਦਾ ਹੋਵਾਂ ਇੱਦਾਂ, ਮੇਰੀ ਵਾਈਫ ਨੂੰ, ਮੇਰੀ ਕੁੜੀ ਨੂੰ ਕੋਈ ਹੱਥ ਪਾ ਲਵੇ ਇੱਦਾਂ, ਤੇ ਪਤਾ ਹੋਵੇ ਵੀ ਨਹੀਂ ਦਸ ਪੰਦਰਾਂ ਬੰਦੇ ਵੱਢੇ ਹੋ ਅੱਗੇ, ਕਿੰਨੀਆਂ ਕੁ ਮੌਤਾਂ ਮਰ, ਕਿੰਨੀ ਕੁ ਵਾਰ ਵੱਢ ਹੋ ਜਾਊਂਗਾ ਮੈਂ ਕੁੜੀ ਦੇ ਕਰਕੇ ਮੈਂ ਕਹਿ ਰਿਹਾ। ਹਾਲਾਂਕਿ ਬੱਚਿਆਂ ਲਈ ਤਾਂ ਹਰ ਕੋਈ, ਸਮਾਜ ਲਈ ਕੌਣ ਕਰੂਗਾ? ਕਿਤੇ ਜੀ ਕੇ ਦੇਖ ਲਈਏ, ਸ਼ਾਇਦ ਸਾਡੇ ਗੇੜ 'ਚ ਆ ਜਾਏ। ਠੀਕ ਹੈ।